ਕਿ ਹੇ ਰਵਿਦਾਸ, ਤੂੰ ਪਿਛਲੇ ਯੁੱਗਾਂ ਵਾਲੇ ਕਰਮ ਕਿਉਂ ਨਹੀਂ ਕਰਦਾ? ਤਾਂ ਸੁਣ ਕੇ ਰਵਿਦਾਸ ਜੀ ਦੱਸਦੇ ਹਨ, ਅੰਮ੍ਰਿਤ ਰੂਪ ਉਪਦੇਸ਼ ਦਿੰਦੇ ਹਨ। ਫਿਰ ਕਹਿੰਦੇ ਤੂੰ ਵੇਦਾਂ ਪੁਰਾਣਾਂ ਦੇ ਆਖੇ ਕਿਉਂ ਨਹੀਂ ਲੱਗਦਾ ਹੈ?
ਮੋ ਸੋ ਕੋ ਨਾ ਕਹੈ ਸਮਝਾਏ।
ਮੇਰੇ ਸਾਥ ਕੋਈ ਵੀ ਤੁਹਾਡੇ ਚੋਂ ਵਿਦਵਾਨ ਏਡੇ ਹੋ, ਸਿਆਣੇ ਹੋ, ਕੋਈ ਵੀ ਰਵਿਦਾਸ ਜੀ ਕਹਿੰਦੇ ਸਮਝਾ ਕੇ ਕਿਉਂ ਨਹੀਂ ਦੱਸਦਾ ਵੀ ਜਦੋਂ ਕਲਯੁਗ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਰੁੱਤ ਹੈ, ਉਹ ਜਪਦੇ ਨਹੀਂ, ਪਿਛਲੇ ਯੁੱਗਾਂ ਦੇ ਕਰਮਾਂ 'ਚ ਲੱਗੇ ਹੋਏ ਹੋ, ਕਿਵੇਂ ਤੁਹਾਡੀ ਮੁਕਤ ਹੋਵੇਗੀ? ਇਹ ਮੈਨੂੰ ਸਮਝਾ ਕੇ ਕਿਉਂ ਨਹੀਂ ਦੱਸਦੇ ਹੋ?
ਗਉੜੀ ਬੈਰਾਗਣ ਇਕ ਓੰਕਾਰ ਸਤਿਗੁਰ ਪ੍ਰਸਾਦ। ਸਤ ਜੁਗ ਸਤ ਤੇਤਾ ਜੱਗੀ।
ਸਾਧ ਸੰਗਤ ਜੀ, ਭਗਤ ਜੀ ਦੇ ਪਾਸ ਆ ਕੇ ਵਿਦਵਾਨਾਂ ਪੰਡਤਾਂ ਨੇ ਆ ਕੇ ਪ੍ਰਸ਼ਨ ਕੀਤੇ ਕਿ ਹੇ ਰਵਿਦਾਸ, ਤੂੰ ਪਿਛਲੇ ਯੁੱਗਾਂ ਵਾਲੇ ਕਰਮ ਕਿਉਂ ਨਹੀਂ ਕਰਦਾ? ਤਾਂ ਸੁਣ ਕੇ ਰਵਿਦਾਸ ਜੀ ਦੱਸਦੇ ਹਨ, ਅੰਮ੍ਰਿਤ ਰੂਪ ਉਪਦੇਸ਼ ਦਿੰਦੇ ਹਨ। ਫਿਰ ਕਹਿੰਦੇ ਤੂੰ ਵੇਦਾਂ ਪੁਰਾਣਾਂ ਦੇ ਆਖੇ ਕਿਉਂ ਨਹੀਂ ਲੱਗਦਾ ਹੈ? ਤੇ ਭਗਤ ਜੀ ਕਾਰਨ ਦੱਸਦੇ ਹਨ ਨਾ ਇਹਨਾਂ ਦੇ ਮੰਨਣ ਦਾ। ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ, ਬੈਰਾਗਣ ਜਾਤੀ ਹੈ ਗੌੜੀ ਦੀ।
ਸਤ ਜੁਗ ਸਤ ਤੇਤਾ ਜੱਗੀ,
ਤੇ ਭਾਈ ਸਤਯੁਗ ਦੇ ਵਿੱਚ ਪਰਮੇਸ਼ਰ ਦਾ Simran ਤਾਂ ਲੋਕ ਕਰਦੇ ਸੀ, ਪਰ ਸਤਵਾਦੀ ਸਨ। ਸਤਯੁਗ ਸਤ ਕਹੇ ਸਭ ਕੋਈ, ਘਰ ਘਰ ਭਗਤ ਗੁਰਮੁਖ ਹੋਈ। ਗੁਰਾਂ ਦੁਆਰਾ ਭਗਤੀ ਹੁੰਦੀ ਸੀ, ਸਤਵਾਦੀ ਲੋਕ ਸਨ, ਸਤ ਸੰਯਮ ਆਦਿਕ ਯੋਗ ਦਾ ਸਾਧਨ ਕਰਦੇ ਸਨ ਲੋਕ ਸਤਯੁਗ ਦੇ ਵਿੱਚ।
ਤੇਤਾ ਜੱਗੀ।
ਅਤੇ ਤ੍ਰੇਤੇ ਦੇ ਅੰਦਰ ਜੱਗ ਆਦਿ ਕਰਦੇ ਸਨ, 10,000 ਵਰ੍ਹੇ ਦੀ ਉਮਰ ਸੀ। ਸਤਯੁਗ 'ਚ ਲੱਖ ਵਰ੍ਹੇ ਦੀ ਉਮਰ ਸੀ। ਸਤ ਆਦਿਕ ਰੱਖ ਕਰਕੇ ਯੋਗ ਕਮਾਉਂਦੇ ਸਨ। ਤ੍ਰੇਤਾ ਜੱਗ ਆਦਿ ਕਰਦੇ ਸਨ।
ਦੁਆਪਰ ਪੂਜਾ ਚਾਰ।
ਦੁਆਪਰ 'ਚ 1000 ਵਰ੍ਹੇ ਦੀ ਉਮਰ ਸੀ। ਉਸ ਵੇਲੇ ਪੂਜਾ ਆਚਾਰ ਠਾਕੁਰਾਂ ਦੀ ਪੂਜਾ ਕਰਿਆ ਕਰਦੇ, ਪੂਜਾ ਦਾ ਆਚਾਰ ਕਰਤੱਵ ਚੱਲਿਆ ਸੀ। ਨਾਰਦ ਕਿਹਾ ਸੇ ਪੂਜ ਕਰਾਹੀ। ਨਾਰਦ ਮੁਨੀ ਨੂੰ ਪੁੱਛਿਆ ਸੀ, ਪੰਜ ਰਾਤਰ ਪੁਰਾਣ ਗ੍ਰੰਥ ਵਿੱਚ ਇਹ ਪ੍ਰਸੰਗ ਆਉਂਦਾ ਹੈ, 11 ਪ੍ਰਕਾਰ ਦੀ ਭਗਤੀ ਨਾਰਦ ਜੀ ਨੇ ਕਹੀ ਹੈ। ਇਹਨਾਂ ਨੂੰ ਪੁੱਛਿਆ ਕਿ ਮਹਾਰਾਜ ਦੇਵਤਾ ਦਾ ਚਿੰਤਨ ਕਰਨਾ ਕਿਵੇਂ ਚਾਹੀਏ? ਤਾਂ ਕਹਿੰਦੇ ਉਹਨਾਂ ਦੇ ਨਾਮ ਨਾਲ ਚੇਤੇ ਕਰਨਾ ਚਾਹੀਦਾ। ਕਹਿੰਦੇ ਨਾਮ ਨਾਲ ਜੇ ਸਰੂਪ ਨਾ ਚੇਤੇ ਆਵੇ ਤਾਂ ਕਹਿੰਦੇ ਮੂਰਤੀ ਬਣਾ ਲੈਣੀ ਚਾਹੀਦੀ ਹੈ, ਮੂਰਤੀ ਬਣਾ ਕੇ ਦੇਵਤਾ ਦਾ ਚਿੰਤਨ ਕਰਿਆ ਕਰੋ। ਇਹਨਾਂ ਲੋਕਾਂ ਨੇ ਇਸ ਪ੍ਰਕਾਰ ਦੁਆਪਰ 'ਚ ਪੂਜਾ ਕਰਨ ਵਾਸਤੇ ਆਚਾਰ ਬਣਾ ਲਏ। ਕ੍ਰਿਸ਼ਨ ਭਗਵਾਨ ਨੇ ਗੋਵਰਧਨ ਦੀ ਪੂਜਾ ਕਰਾਉਣ ਵੇਲੇ ਜਿਸ ਵੇਲੇ ਗਵਾਲਿਆਂ ਨਾਲ ਲਗਾਏ ਸੀ ਇੰਦਰ ਦੀ ਪੂਜਾ ਹਟਾਉਣ ਵਾਸਤੇ, ਗੋਵਰਧਨ ਦੇ ਵਿੱਚ ਇੱਕ ਖੋੜ ਖੋੜ ਕਰਕੇ ਉਹਦੇ 'ਚ ਸਾਰੀ ਸਮੱਗਰੀ ਪੂਜਾ ਦੀ ਜਿਹੜੀ ਇੰਦਰ ਦੀ ਕਰਨੀ ਸੀ, ਇਹ ਕ੍ਰਿਸ਼ਨ ਜੀ ਨੂੰ ਗੋਵਰਧਨ ਪਰਬਤ ਦੇ ਵਿੱਚ ਪਾ ਦਿੱਤੀ। ਕਹਿਤਾ ਵੇਖੋ ਭਗਵਾਨ ਇਸ ਪ੍ਰਕਾਰ ਵਰਤਦੇ ਹਨ। ਉਹਦੇ ਵਿੱਚੋਂ ਸਾਰੀ ਗੋਵਰਧਨ ਪਰਬਤ ਦੇ ਪੈ ਗਈ ਤੇ ਇੰਦਰ ਨੇ ਖਫੇ ਹੋ ਕੇ ਫਿਰ ਬੱਦਲ ਵਰਸਾਏ ਸੀ। ਕ੍ਰਿਸ਼ਨ ਜੀ ਨੇ ਗੋਵਰਧਨ ਨੂੰ ਚੱਕ ਕੇ ਸਾਰਾ ਬੱਦਲ ਗੋਕਲ ਤੋਂ ਪਾਸੇ ਜਮਨਾ 'ਚ ਹੀ ਵਹਾਤੇ ਸੀ। ਉਹਨਾਂ ਦਾ ਜ਼ੋਰ ਨਹੀਂ ਚੱਲਿਆ, ਇਹ ਇੰਦਰ ਹਾਰ ਗਿਆ ਸੀ। ਇੰਦਰ ਦੀ ਪੂਜਾ ਛਡਾਈ ਸੀ ਕ੍ਰਿਸ਼ਨ ਜੀ ਨੇ। ਉਸ ਵੇਲੇ ਪੂਜਾਚਾਰ ਵਿੱਚ ਕ੍ਰਿਸ਼ਨ ਜੀ ਨੇ ਦੁਆਪਰ ਵਿੱਚ ਲੋਕ ਜਿਹੜੇ ਹੈ ਪੂਜਾ ਦੇ ਕਰਤੱਵ ਵਿੱਚ ਪੱਥਰਾਂ ਦੀ ਪੂਜਾ ਕਰਨ ਵਿੱਚ ਲੱਗ ਗਏ ਸਨ। ਸੋ ਮੂਰਤਾਂ ਬਣਾ ਬਣਾ ਕੇ ਉਹਨਾਂ ਦਾ ਪੂਜਨ ਕਰਦੇ ਸਨ। ਜਾਂ ਨਾਰਦ ਨੇ ਕਿਹਾ ਸੀ ਪੂਜਾ ਕਰਿਆ ਕਰੋ, ਤੇ ਉਹ ਪੂਜਾ ਬਣਾਉਣ ਵਾਸਤੇ ਕਿ ਜੇ ਜੀ ਗਣੇਸ਼ ਦੇ ਚੇਤੇ ਨਾ ਹੋਵੇ ਤਾਂ ਕਹਿੰਦੇ ਉਹਦਾ ਵਾਹਨ ਚੂਹਾ ਚੇਤੇ ਕਰ ਲਿਆ ਕਰੋ, ਨਾਲ ਉਹਦੀਆਂ ਮੂਰਤਾਂ ਬਣਾ ਲਈਆਂ। ਇਵੇਂ ਸ਼ਿਵ ਜੀ ਜੇ ਚੇਤੇ ਨਾ ਹੋਵੇ ਉਹਦੇ ਨਾਲ ਧੌਲਾ ਬੈਲ ਬਣਾ ਲਿਆ ਕਰੋ, ਪਾਰਵਤੀ ਬਾਅਦ ਸ਼ੇਰ ਬਣਾ ਲਿਆ ਕਰੋ। ਇਸ ਪ੍ਰਕਾਰ ਇਹ ਸਾਰੀ ਪੂਜਾ ਦਾ ਪ੍ਰਕਾਰ ਚੱਲਿਆ ਹੈ। ਇਉਂ ਦੁਆਪਰ ਵਿੱਚ ਲੋਕ ਪੂਜਾ ਦਾ ਆਚਾਰ ਕਰਤੱਵ ਕਰਿਆ ਕਰਦੇ ਸਨ, ਟੱਲੀਆਂ ਖੜਕਾਉਣੀਆਂ ਆਦਿਕ।
ਤੀਨੋਂ ਜੁਗ ਤੀਨੋਂ ਜੁਗ ਤੀਨੋਂ ਦਿੜੇ।
ਤਿੰਨੇ ਯੁੱਗ ਜਿਹੜੇ ਆ ਤਿੰਨਾਂ ਕਰਮਾਂ ਵਿੱਚ ਹੀ ਦ੍ਰਿੜ ਹੋ ਗਏ ਸਨ। ਸਤਯੁਗ ਵਿੱਚ ਸੱਤ ਰੱਖ ਕੇ ਯੋਗ ਕਰਦੇ ਸੀ, ਤ੍ਰੇਤੇ ਜਗ ਕਰਦੇ ਸੀ, ਦੁਆਪਰ 'ਚ ਪੂਜਾ ਆਦਿਕਾਂ ਦੇ ਆਚਾਰ ਕਰਦੇ ਸਨ। ਇਹ ਤਿੰਨੇ ਯੁੱਗ ਜਿਹੜੇ ਸੀ ਤਿੰਨਾਂ ਕਰਮਾਂ 'ਚ ਦ੍ਰਿੜੇ ਹੋਏ ਸਨ। ਜਿਸ ਪ੍ਰਕਾਰ ਸਾਧ ਸੰਗਤ ਜੀ ਇਹ ਵਿਚਾਰ ਆਉਂਦੀ ਹੈ ਕਿ ਤਿੰਨੇ ਯੁੱਗਾਂ ਦੇ ਜਿਹੜੇ ਜੀਵ ਜੰਤ ਸਨ ਉਹ ਇਉਂ ਦ੍ਰਿੜ ਹੋਏ ਸੀ। ਉਹਨਾਂ ਨੂੰ ਕਿਹਾ ਸੀ ਕਿ ਪਰਮੇਸ਼ਰ ਦਾ ਨਾਮ ਜਪਿਆ ਕਰੋ, ਯੋਗ ਕਮਾਇਆ ਕਰੋ। ਤੇ ਤ੍ਰੇਤੇ ਦੇ ਵਿੱਚ ਕਿਹਾ ਸੀ ਜਗ ਕਰਿਆ ਕਰੋ, ਨਾਮ ਜਪਿਆ ਕਰੋ। ਦੁਆਪਰ 'ਚ ਕਿਹਾ ਸੀ ਠਾਕੁਰਾਂ ਦੀ ਪੂਜਾ ਕਰਿਆ ਕਰੋ ਤੇ ਨਾਮ ਜਪਿਆ ਕਰੋ। ਇਸ ਬਾਬਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸ, ਸ੍ਰੀ Guru_Nanak_Dev ਦੇ ਪਾਸ ਪੁੱਛਿਆ ਸੀ ਕਿ ਮਹਾਰਾਜ ਕੀ ਕਾਰਨ ਹੈ। ਉਸ ਵੇਲੇ ਅੰਤਰਜਾਮੀ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਭਾਈ ਜਿਸ ਪ੍ਰਕਾਰ ਕੋਈ ਆਦਮੀ ਚੰਗਾ ਅਮੀਰ ਸੀ, ਉਹਦੇ ਪੇਟ 'ਚ ਸੂਲ ਹੋਣ ਲੱਗ ਗਿਆ। ਜਦੋਂ ਪੇਟ 'ਚ ਸੂਲ ਹੋਣ ਲੱਗਾ, ਉਹ ਡਾਕਟਰ ਦੇ ਪਾਸ, ਹਕੀਮ ਦੇ ਕੋਲੇ ਗਿਆ ਕਿ ਮੇਰੇ ਸੂਲ ਹੁੰਦਾ ਹੈ। ਉਹਨੂੰ ਸਮਝਿਆ ਇਹਦਾ ਇੱਕ ਜਮੈਣ ਨਾਲ ਹੀ ਸੂਲ ਹਟ ਸਕਦਾ ਹੈ, ਪਰ ਉਸ ਨੇ ਕਿਹਾ ਵੀ ਆਹ ਮੇਰੀ ਚਿੱਟੀ ਪੂੜੀ ਲੈ ਜਾ ਤੇ ਨਾਲ ਜਮੈਣ ਇਹਦੇ ਖਾਣ ਅਨੁਪਾਨ ਹੈ, ਜਮੈਣ ਦੇ ਨਾਲ ਇਹ ਪੁੜੀ ਲੈ ਕੇ ਗਰਮ ਪਾਣੀ ਪੀ ਲਈ। ਉਹਨੇ ਇਸੇ ਪ੍ਰਕਾਰ ਕੀਤਾ, ਸੂਲ ਹਟ ਗਿਆ। ਫਿਰ ਇੱਕ ਗਰੀਬ ਆਦਮੀ ਗਿਆ, ਉਹਦੇ ਕੋਲੇ ਪੈਸਾ ਵੀ ਹੈ ਨਹੀਂ ਸੀ। ਉਹਨੇ ਕਿਹਾ ਜੀ ਮੈਨੂੰ ਦਵਾਈ ਦਿਓ, ਮੈਨੂੰ ਸੂਲ ਹੁੰਦਾ ਹੈ। ਕਹਿਣ ਲੱਗਾ ਜਮੈਣ ਲੈ ਕੇ ਖਾ ਲਾ। ਉਹ ਕਹਿੰਦਾ ਜਮੈਣ ਲੈਣ ਜੋਗੇ ਮੇਰੇ ਕੋਲ ਪੈਸੇ ਨਹੀਂ। ਉਹ ਜਮੈਣ ਨਾਲ ਹੀ ਸੂਲ ਹਟਣਾ ਸੀ। ਇਸੇ ਪ੍ਰਕਾਰ ਪਿਛਲੇ ਯੁੱਗਾਂ ਦੇ ਲੋਕਾਂ ਦੀ ਲੱਖ ਵਰ੍ਹੇ ਦੀ ਉਮਰ ਜਾਣ ਕੇ ਨਾਲ ਯੋਗ ਰੂਪੀ ਉਹ ਚਿੱਟੀ ਪੁੜੀ ਦਿੱਤੀ ਸੀ। ਤ੍ਰੇਤੇ ਵਿੱਚ ਜੱਗ ਕਰਨਾ 10,000 ਵਰ੍ਹੇ ਦੀ ਉਮਰ ਜਾਣ ਕਰਕੇ ਉਹਨਾਂ ਨੂੰ ਜੱਗ ਕਰਨ ਨੂੰ ਪੁੜੀ ਦਿੱਤੀ ਸੀ। ਦੁਆਪਰ ਵਿੱਚ 1000 ਵਰ੍ਹੇ ਦੀ ਉਮਰ ਹੋਣੇ ਕਰਕੇ ਨਾਲ ਪੂਜਾ ਕਰਨ ਦੀ ਪੁੜੀ ਦਿੱਤੀ ਸੀ। ਕਲਯੁਗ ਦੇ ਵਿੱਚ ਗਰੀਬ, ਕਲਯੁਗ ਦੇ ਅੰਦਰ ਬੁੱਧ ਵੀ ਓਨੀ ਹੈ ਨਹੀਂ, ਉਮਰ ਵੀ ਹੈ ਨਹੀਂ, ਅਤੇ ਆਯੂ ਵੀ ਥੋੜ੍ਹੀ ਹੈ, ਅਕਲ ਵੀ ਥੋੜ੍ਹੀ ਹੈ, ਸਰੀਰਕ ਬਲ ਵੀ ਘੱਟ ਹੈ। ਇਹੀ ਜਿਹੀ ਹਾਲਤ ਵੇਖ ਕਰਕੇ ਅੰਨ 'ਚ ਹੀ ਪ੍ਰਾਣ ਹਨ ਸਾਰਿਆਂ ਦੇ।
ਤੀਨੋਂ ਜੁਗ ਤੀਨੋਂ ਦਿੜੇ।
ਇਹ ਤਿੰਨੇ ਯੁੱਗਾਂ ਦੇ ਤਿੰਨਾਂ ਸਾਧਨਾਂ ਦੇ ਸਹਿਤ ਜੋੜ ਦਿੱਤੇ, ਜਿੰਨੇ ਸਨਗੇ ਦ੍ਰਿੜ ਕਰਾਤੇ ਕਿ ਯੋਗ ਕਰਿਆ ਕਰੋ, ਸਤ ਆਦਿ ਕਰਾ ਕੇ ਤੇ ਜਗ ਕਰਿਆ ਕਰੋ, ਦੁਆਪਰ ਪੂਜਾ ਦਾ ਆਚਾਰ ਕਰਿਆ ਕਰੋ।
ਕਲ ਕੇਵਲ ਨਾਮ ਆਧਾਰ।
ਕਲਯੁਗ ਤਬ ਕਲੂ ਆਇਓ ਇਕ ਨਾਮ ਬੋਵੋ ਬੋਵੋ ਅਨਰੂਤ ਨਾਹੀ ਨਾਹੀ ਮਦ ਭਰਮ ਭੂਲੋ ਭੂਲੋ। ਸੋ ਇਹ ਜਿਤਨੇ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਨਾ, ਆਪੋ ਆਪਣਾ ਧਰਮ ਹੈ। ਕਲਯੁਗ ਦੇ ਅੰਦਰ ਕੇਵਲ ਪਰਮੇਸ਼ਰ ਦੇ ਨਾਮ ਦਾ Kirtan ਦੀ ਰੁੱਤ ਹੈ। ਸੋ ਇਸ ਕਰਕੇ
ਕਲ ਕੇਵਲ ਨਾਮ ਆਧਾਰ।
ਕਲਯੁਗ ਦੇ ਸਮੇਂ 'ਚ ਕੇਵਲ ਮੁਕਤੀ ਵਾਸਤੇ, ਕੇਵਲ ਦੀ ਪ੍ਰਾਪਤੀ ਵਾਸਤੇ ਨਾਮ ਦਾ ਆਸਰਾ ਹੀ ਹੈ। ਪਰਮੇਸ਼ਰ ਦੇ ਨਾਮ ਦੇ ਆਸਰੇ ਸਾਰਿਆਂ ਦੀ ਕਲਿਆਣ ਹੋਣੀ ਹੈ। ਜਾਤ ਅਜਾਤ ਜਪੇ ਜਨ ਕੋਏ, ਜੋ ਜਾਪੇ ਤਿਸ ਕੀ ਗਤ ਹੋਏ।
ਪਾਰ ਕੈਸੇ ਪਾਇਬੋ ਰੇ।
ਰਵਿਦਾਸ ਜੀ ਕਹਿੰਦੇ ਤਿੰਨਾਂ ਯੁੱਗਾਂ ਦੇ ਕਰਮਾਂ 'ਚ ਤੁਸੀਂ ਫਸੇ ਹੋਏ ਹੋ ਤੇ ਨਾਮ ਦੀ ਓਟ ਨਹੀਂ ਲੈਂਦੇ, ਸੋ ਕਿਸ ਪ੍ਰਕਾਰ ਸੰਸਾਰ ਤੋਂ ਪਾਰ ਆਪਣੇ ਆਪ ਨੂੰ ਪਾ ਲਓਗੇ ਰੇਹੇ ਭਾਈ।
ਮੋਸੋ ਕੋ ਨਾ ਕਹੈ ਸਮਝਾਏ।
ਮੇਰੇ ਸਾਥ ਕੋਈ ਵੀ ਤੁਹਾਡੇ ਚੋਂ ਵਿਦਵਾਨ ਏਡੇ ਹੋ, ਸਿਆਣੇ ਹੋ, ਕੋਈ ਵੀ ਰਵਿਦਾਸ ਜੀ ਕਹਿੰਦੇ ਸਮਝਾ ਕੇ ਕਿਉਂ ਨਹੀਂ ਦੱਸਦਾ ਵੀ ਜਦੋਂ ਕਲਯੁਗ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਰੁੱਤ ਹੈ, ਉਹ ਜਪਦੇ ਨਹੀਂ, ਪਿਛਲੇ ਯੁੱਗਾਂ ਦੇ ਕਰਮਾਂ 'ਚ ਲੱਗੇ ਹੋਏ ਹੋ, ਕਿਵੇਂ ਤੁਹਾਡੀ ਮੁਕਤ ਹੋਵੇਗੀ? ਇਹ ਮੈਨੂੰ ਸਮਝਾ ਕੇ ਕਿਉਂ ਨਹੀਂ ਦੱਸਦੇ ਹੋ?
ਜਾਤੇ ਆਵਾ ਗਵਨ ਬਿਲਾਏ।
ਜਿਸ ਪਰਮੇਸ਼ਰ ਦੇ ਨਾਮ ਕਰਕੇ ਆਵਾ ਗਵਨ, ਜਿਹੜਾ ਜਨਮ ਧਾਰ ਕੇ ਆਉਣਾ ਹੈ ਤੇ ਗਵਨ ਮਰ ਕੇ ਜਾਣਾ ਹੈ, ਇਹ ਬਲਾ ਨਾਸ ਹੋ ਜਾਵੇ, ਛਪ ਜਾਵੇ।
ਰਹਾਉ ਬਹੁ ਵਿਧ ਧਰਮ ਨਿਰੂਪੀਐ।
ਅਤੇ ਮਹਾਰਾਜ ਜੀ ਵੇਦ ਪੁਰਾਣ ਜਿਵੇਂ ਕਹਿੰਦੇ ਉਵੇਂ ਕਰਨਾ ਚਾਹੀਦਾ ਹੈ। ਤਾਂ ਸੁਣ ਕੇ ਰਵਿਦਾਸ ਜੀ ਕਹਿੰਦੇ ਹਨ,
ਬਹੁ ਵਿਧ ਧਰਮ ਨਿਰੂਪੀਐ।
ਤੁਹਾਡੇ ਜਿਹੜੇ ਧਰਮ ਸ਼ਾਸਤਰ ਨੇ ਭਾਈ, ਉਹ ਬਹੁਤ ਵਿਧੀ ਦੇ ਧਰਮਾਂ ਦਾ ਨਿਰੂਪਣ ਕਥਨ ਕਰਦੇ ਹਨ। ਵੈਸ਼ ਦੇ ਤਾਈਂ ਖੇਤੀ ਆਦਿ ਕਰਨਾ, ਸੂਦਰ ਦੇ ਤਾਈਂ ਪਰਾਈ ਸੇਵਾ ਕਰਨੀ, ਅਤੇ ਖੱਤਰੀ ਦੇ ਤਾਈਂ ਜੰਗ ਕਰਨਾ, ਬ੍ਰਾਹਮਣ ਦੇ ਤਾਈਂ ਅਤੇ ਵੇਦ ਆਦਿਕਾਂ ਦਾ ਪੜ੍ਹਨਾ, ਇਹ ਧਰਮ ਕਥਨ ਕੀਤੇ ਹੈ। ਬਹੁਤ ਵਿਧੀ ਦੇ ਕਰਮਾਂ ਤੋਂ ਫਿਰ ਇਸੇ ਪ੍ਰਕਾਰ ਖੜ ਦਰਸ਼ਨਾਂ ਦੇ ਧਰਮ, ਜੋਗੀਆਂ ਆਦਿਕਾਂ ਦੇ ਯੋਗਾ, ਯੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ, ਬ੍ਰਾਹਮਣ ਹੈ, ਖੱਤਰੀ ਸ਼ਬਦੰ, ਸੂਰ ਸ਼ਬਦੰ, ਸੂਦਰ ਸ਼ਬਦੰ ਪਰਾਕਿਰਤ ਹੈ, ਇਤਿਆਦਿਕ ਬਹੁਤ ਵਿਧੀ ਦੇ ਧਰਮ ਨਿਰੂਪਣ ਕਥਨ ਕਰੀਦੇ ਹਨ।
ਕਰਤਾ ਦੀਸੈ ਸਭ ਲੋਏ।
ਸਾਰੇ ਜਿੰਨੇ ਲੋਕ ਕਰਦੇ ਦਿਸ ਰਹੇ ਹਨ।
ਕਵਨ ਕਰਮ ਤੇ ਛੂਟੀਐ।
ਮੈਂ ਤੁਹਾਡੇ ਪਾਸੋਂ ਇਹ ਪੁੱਛ ਕਰਦਾ ਹਾਂ, ਕਵਨ ਕਰਮ ਤੇ ਛੁੱਟੀਓ, ਕਿਹੜਾ ਕਰਮ ਹੈ ਜਿਸ ਕਰਕੇ ਛੁੱਟੀਏ, ਮੁਕਤ ਹੋਈਏ, ਛੁਟਕਾਰਾ ਪਾਈਏ?
ਜਿਹ ਸਾਧੇ ਸਭ ਸਿੱਧ ਹੋਏ।
ਜਿਸ ਇੱਕ ਦੇ ਸਾਧਨ ਕਰਨੇ ਕਰਕੇ ਸਾਰੇ ਸਿੱਧ ਪ੍ਰਾਪਤ ਹੋ ਜਾਣ, ਸਾਰੇ ਸਿੱਧ ਹੋ ਜਾਣ, ਸਾਰੇ ਪੂਰਨ ਹੋ ਜਾਣ ਕਰਮ, ਉਹ ਐਸਾ ਵੀ ਹੈ ਤੁਹਾਡੇ ਕੋਲੇ ਕੋਈ ਸਾਧਨ ਕਿ ਨਹੀਂ? ਇਹ ਦੱਸੋ ਮੇਰੇ ਤੇ, ਮੈਂ ਪੁੱਛਦਾ ਹਾਂ। ਵੇਦ ਸ਼ਾਸਤਰ ਜਿਹੜੇ ਇਸ ਕਰਮ ਨੂੰ ਜੱਗ ਵਿੱਚ ਪਸ਼ੂ ਨੂੰ ਮਾਰਨਾ ਧਰਮ ਦੱਸਦੇ ਹੈ, ਦੂਏ ਪਾਸੇ ਉਸ ਨੂੰ ਪਾਪ ਦੱਸਦੇ ਹੈ। ਇਸ ਪ੍ਰਕਾਰ ਕਰਦੇ ਵੀ ਸਾਰੇ ਲੋਕ ਦੱਸਦੇ ਹੈ। ਤੇ ਕਵਨ ਕਰਮ ਨਿਰਤ ਕਰਮ ਹੈ, ਨਿਮਿਤ ਕਰਮ ਹੈ, ਪ੍ਰਾਸ਼ਚਿਤ ਕਰਮ ਹੈ, ਕਾਮੁਕ ਕਰਮ ਹੈ, ਨਖਿੱਧ ਕਰਮ ਹੈ। ਇਹ ਕਿਹੜੇ ਕਰਮ ਕਰਕੇ ਛੁੱਟੀ ਤੇ ਛੁਟਕਾਰਾ ਪਾਈਦਾ ਹੈ?
ਜਿਹ ਸਾਧੇ ਸਭ ਸਿੱਧ ਹੋਏ।
ਜਿਸ ਦੇ ਸਾਧਨੇ ਕਰਕੇ ਸਾਰੀਆਂ ਸਿੱਧੀਆਂ ਮੁਕਤੀਆਂ ਪ੍ਰਾਪਤ ਹੋ ਜਾਣ।
ਕਰਮ ਅਕਰਮ ਵਿਚਾਰੀਐ।
ਇਹ ਮਹਾਰਾਜ ਕਹਿੰਦੇ ਵੇਦ ਪੁਰਾਣਾਂ ਨੂੰ ਪੁੱਛ ਕੇ ਵੇਖੋ। ਤਾਂ ਰਵਿਦਾਸ ਜੀ ਕਹਿੰਦੇ ਹਨ
ਕਰਮ ਅਕਰਮ ਵਿਚਾਰੀਐ।
ਕਿ ਭਾਈ ਜੇ ਵੇਦਾਂ ਨੂੰ ਪੜ੍ਹ ਕੇ ਵੇਖੀਏ ਤਾਂ ਉਹ ਕਹਿੰਦੇ ਆ ਸੰਚਿਤ ਕਰਮ ਹੈ, ਇਹ ਕਿਰੇਮਾਨ ਕਰਮ ਹੈ, ਇਹ ਆਪਣੇ ਨਖਿੱਧ ਕਰਮ ਹਨ, ਇਹ ਆਪਣੇ ਪਰਾਲਬਧ ਰੂਪ ਕਰਮ ਹਨ। ਫਿਰ ਇਹ ਕਰਮ ਜਿਹੜੇ ਹਨ ਇਹ ਕਾਮੁਕ ਕਰਮ ਹਨ, ਜੱਗ ਆਦਿ ਕਰਨ ਵਾਲੇ, ਇਹ ਆਪਣੇ ਨਿਤ ਕਰਮ ਇਸ਼ਨਾਨ ਸੰਧਿਆ ਆਦਿਕ, ਇਹ ਨਿਮਿਤ ਵਿਆਹ ਖਿਆਲਕਾਂ ਦੇ ਨਿਮਿਤ ਕਰਮ ਹਨਗੇ। ਇਸ ਪ੍ਰਕਾਰ ਜੱਗ ਆਦਿਕ ਜਿਹੜੇ ਕਾਮੁਕ ਕਰਮ ਹਨਗੇ, ਗੋ ਹੱਤਿਆ ਆਦਿਕ ਨਿਖਿੱਧ ਕਰਮ ਹਨਗੇ। ਇਉਂ ਕਰਮਾਂ ਤੇ ਕਰਮਾਂ ਦੀ ਵਿਚਾਰ ਵੇਦ ਸ਼ਾਸਤਰਾਂ 'ਚ ਲਿਖੀ ਹੋਈ ਹੈ।
ਸੰਕਾ ਸੁਨ ਵੇਦ ਪੁਰਾਨ।
ਉਹਨਾਂ ਨੂੰ ਵੇਦਾਂ ਤੇ ਪੁਰਾਣਾਂ ਨੂੰ ਸੁਣ ਕੇ ਸ਼ੰਕਾ ਬਣੀ ਰਹਿੰਦੀ ਹੈ, ਨਿਰਸੰਕ ਨਹੀਂ ਹੋਇਆ ਜਾਂਦਾ।
ਸੰਸਾ ਸਦ ਹਿਰਦੈ ਬਸੈ।
ਅਤੇ ਜੇ ਕਰਮ ਦਾ ਫਲ ਨਾ ਮਿਲੇ, ਫਿਰ ਉਹ ਪੁੱਛਦਾ ਵੀ ਇਹ ਕਿਉਂ ਨਹੀਂ ਮੈਨੂੰ ਫਲ ਮਿਲਿਆ? ਤਾਂ ਉਹ ਕਹਿੰਦੇ ਤੇਰੇ ਕਰਮ 'ਚ ਵਿਧੀ 'ਚ ਫਰਕ ਰਹਿ ਗਿਆ ਹੋਣਾ, ਤੇਰੇ ਕਰਮ ਵਿੱਚ ਕਿਸੇ ਪ੍ਰਕਾਰ ਦਾ ਭੰਗਣ ਹੋ ਗਿਆ ਹੋਣਾ। ਇਸ ਪ੍ਰਕਾਰ
ਸੰਸਾ ਸਦ ਹਿਰਦੈ ਬਸੈ।
ਸ਼ੰਕਾ ਬਣੀ ਰਹਿੰਦੀ ਵੇਦਾਂ ਪੁਰਾਣਾਂ ਨੂੰ ਸੁਣ ਕਰਕੇ।
ਕੌਣ ਹਿਰੈ ਅਭਿਮਾਨ।
ਯਜੁਰਵੇਦ ਵਿੱਚ ਗੋਵਧ ਆਦਿਕਾਂ ਦੇ ਜਿਹੜੇ ਜੱਗ ਆ, ਗੋ ਰੱਖਿਆ ਆਦਿਕ ਮੰਨੇ ਹੋਏ ਆ, ਜਿਉਂਦੀ ਗਊ ਦੇ ਪੇਟ ਵਿੱਚ ਛੁਰੀ ਪਾ ਕੇ ਉਹਦਾ ਜਿਉਂਦੀ ਦਾ ਹਵਨ ਕਰੇ ਤੇ 100 ਸਾਲ ਕਹਿੰਦੇ ਸਵਰਗ ਵਿੱਚੋਂ ਗਊ ਵਸਦੀ ਹੈ। ਇਸ ਪ੍ਰਕਾਰ ਦੇ ਭੈੜੇ ਭੈੜੇ ਕਰਤੱਵ ਲਿਖੇ ਹੋਏ ਹਨ। ਉਹ ਸੰਸਾ ਬਣਿਆ ਰਹਿੰਦਾ ਉਹਨਾਂ ਪੁਰਖਾਂ ਦੇ ਤਾਈਂ, ਸਦਾ ਹਿਰਦੇ 'ਚ ਵਸਿਆ ਰਹਿੰਦਾ ਹੈ।
ਕੌਣ ਹਿਰੈ ਅਭਿਮਾਨ।
ਇਹ ਤਾਂ ਬੋਧੀਆਂ ਦੀ ਤੇ ਜੈਨੀਆਂ ਦੀ ਆਪੋ ਵਿੱਚ ਹੀ ਲੜਾਈ ਹੋਈ ਸੀ, ਉਦੋਂ ਗਊ ਦੀ ਆਣ ਇਹਨਾਂ ਨੂੰ ਕਰਾਈ ਸੀ। ਨਹੀਂ ਤਾਂ ਇਹ ਮਹਾਰਾਜ ਗੋਰੀ ਗਾਂ ਦੇ ਖੱਲ ਨੂੰ ਜਾ ਕੇ ਖਾੜਿਆਂ ਤੇ ਵਿਛਾਇਆ ਕਰਦੇ ਹੈ ਜਾਂ ਕੁਕਰਮ ਕਰਦੇ ਸਨਗੇ। ਸੋ ਇਹ ਤਾਂ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਬਖਸ਼ਿਸ਼ ਹੋਈ ਹੈ। ਹਾਂਜੀ,
ਕੌਣ ਹਿਰੈ ਅਭਿਮਾਨ,
ਸੰਸਾ ਹਰ ਵਕਤ ਬਣਿਆ ਰਹਿੰਦਾ ਸੀ ਕਿ ਮੇਰੇ ਵਿਧੀ ਭੰਗ ਹੋ ਗਈ ਹੋਣੀ ਹੈ, ਮੇਥੋਂ ਇਹ ਕਰਮ ਵਿੱਚ ਫਰਕ ਪੈ ਗਿਆ ਹੋਣਾ, ਇਸ ਤਰ੍ਹਾਂ ਹਿਰਦੇ 'ਚ ਵਸਿਆ ਰਹਿੰਦਾ ਸੀ।
ਕੌਣ ਹਿਰੈ ਅਭਿਮਾਨ।
ਅਤੇ ਹੰਕਾਰ ਨੂੰ ਕੌਣ ਮੇਟ ਸਕਦਾ ਸੀ? ਹੰਕਾਰ ਫਿਰ ਜੇ ਕਰਮ ਹੋ ਵੀ ਜਾਣ ਫਿਰ ਹੰਕਾਰ ਹੋ ਜਾਂਦਾ ਸੀ ਕਿ ਮੈਂ ਕਰਮ ਪੂਰਾ ਕਰ ਲਿਆ, ਹੰਕਾਰ ਬਣਿਆ ਰਹਿੰਦਾ ਸੀ, ਇਹੀ ਜਿਹੀ ਹਾਲਤ ਬਣੀ ਸੀ।
ਬਾਹਰ ਉਦਕ ਪਖਾਰੀਐ।
ਇਹ ਜਿਹੜੇ ਕਰਤੱਵ ਹਨਗੇ, ਰਵਿਦਾਸ ਭਗਤ ਜੀ ਕਹਿੰਦੇ ਮਗਰਲੀਆਂ ਤੁਕਾਂ ਪੜ੍ਹੋ ਅਖੀਰ ਦੀਆਂ, ਅਨਕ ਜਤਨ ਅਨ ਪੜ੍ਹੋ, ਅਨਕ ਜਤਨ ਨਿਗ੍ਰਹਿ ਕੀਏ।
ਅਨਕ ਯਤਨ ਨਿਗ੍ਰਹਿ ਕੀਏ,
ਇਉਂ ਇਸ ਪ੍ਰਕਾਰ ਦੇ ਅਨੇਕਾਂ ਯਤਨ ਕਰਕੇ ਵੇਖੇ ਹੈ, ਨਿਗਰੇ ਇੰਦਰੀਆਂ ਦਾ ਦਮਨ ਕਰਕੇ ਵੀ ਵੇਖਿਆ, ਗ੍ਰਹਿ ਤੋਂ ਆਦਿ ਗ੍ਰਹਿ ਤੋਂ ਕੇ ਬਾਣ ਪ੍ਰਸਤੀ ਬਣ ਕੇ ਵੀ ਵੇਖਿਆ ਹੈ,
ਤਾਰੀ ਨਾ ਟਰੈ ਭ੍ਰਮ ਫਾਸ।
ਅਤੇ ਨਿਗ੍ਰਹਿ ਹੱਠ ਕਰ ਕਰਕੇ ਵੇਖ ਚੁੱਕੇ ਹੈ। ਇਹ ਭਰਮ ਦੀ ਫਾਹੀ ਗਲ ਪਈ ਰਹਿੰਦੀ ਹੈ, ਜੀਵਾਂ ਦੇ ਗਲ ਤੋਂ ਟਲੀ ਟਲਦੀ ਨਹੀਂ ਹੈ।
ਪ੍ਰੇਮ ਭਗਤ ਨਹੀਂ ਊਪਜੈ,
ਇਹਨਾਂ ਕਰਤੱਵਾਂ ਦੇ ਕਰਨੇ ਕਰਕੇ ਵਾਹਿਗੁਰੂ ਦੀ ਪ੍ਰੇਮਾ ਭਗਤੀ ਨਹੀਂ ਪੈਦਾ ਹੋ ਸਕਦੀ।
ਤਾਤੇ ਰਵਿਦਾਸ ਉਦਾਸ।
ਰਵਿਦਾਸ ਜੀ ਕਹਿੰਦੇ ਮੈਂ ਤਾਂ ਵੀ ਇਹਨਾਂ ਕਰਮਾਂ ਤੋਂ ਉਪਰਾਮ, ਇਸ ਕਰਕੇ ਮੈਂ ਨਹੀਂ ਇਹ ਕਰਮ ਕਰਨੇ ਚਾਹੁੰਦਾ, ਇਹਨਾਂ ਤੋਂ ਮੇਰਾ ਚਿੱਤ ਉਪਰਾਮ ਹੈ। ਫਿਰ ਤੁਸੀਂ ਦੱਸੋ ਜੀ ਕੀ ਕਰਨਾ ਚਾਹੀਦਾ ਹੈ?
ਬਾਹਰ
ਇਹ ਜਿਹੜੇ ਕਰਮ ਹੈ ਇਹਨਾਂ ਦੇ ਉੱਤੋਂ ਉੱਤੋਂ ਲੋਕ ਕਰੀ ਜਾਂਦੇ, ਮਨ 'ਚ ਭਗਤੀ ਨਹੀਂ ਹੈ, ਉਹ ਇਹੋ ਜਿਹੇ ਹਨ। ਫੇਰ ਪੜ੍ਹੋ ਉੱਥੋਂ।
ਉਦਕ ਪਖਾਰੀਐ,
ਕਹਿੰਦੇ ਬਾਹਰੋਂ ਜੇ ਕਰਕੇ ਉਹਦੇ ਕੋ ਪਾਣੀ ਨਾਲ ਘਟ ਭੀਤਰ
ਘਟ ਭੀਤਰ ਬਿਵਦ ਵਿਕਾਰ।
ਇੱਕ ਘੜਾ ਉੱਤੋਂ ਸੋਨੇ ਦਾ ਹੋਵੇ ਤੇ ਬਾਹਰੇ ਅੰਦਰ ਉਹਦੇ ਕੋਲੇ ਪਾਏ ਹੋਣ, ਮੈਲ ਪਾਈ ਹੋਵੇ, ਅਨੇਕ ਤਰ੍ਹਾਂ ਦੇ ਵਿਭਿੰਨ ਨਾਨਾ ਤਰ੍ਹਾਂ ਦੀ ਉਹਦੇ 'ਚ ਵਿਕਾਰ ਖਰਾਬੀਆਂ ਹੋਣ, ਤੇ ਉੱਤੋਂ ਪਾਣੀ ਨਾਲ ਧੋ ਲਈਏ। ਇਉਂ 68 ਤੀਰਥਾਂ ਤੇ ਇਸ਼ਨਾਨ ਕੋਈ ਕਰਿਆ ਹੋਵੇ, ਉਹਦੇ ਕੋ ਪਾਣੀ ਤੀਰਥਾਂ ਦੇ ਨਾਲ ਪਖਾਰੀਏ, ਧੋ ਦਈਏ ਜੇ ਕਰਕੇ।
ਘਟ ਭੀਤਰ ਬਿਵਦ ਵਿਕਾਰ,
ਘਟ ਅੰਤःਕਰਨ ਦੇ ਅੰਦਰ ਤਾਂ ਵਿਵਿਧ ਨਾਨਾ ਤਰ੍ਹਾਂ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦ્વੈਸ਼, ਝਗੜੇ, ਬਤੰਡਾਵਾਦ, ਜਲਪਾਵਾਦ ਆਦਿ ਅਨੇਕ ਵਿਕਾਰ ਪਏ ਹੋਏ ਹੈ। ਬਾਹਰੋਂ ਧੋਤਿਆਂ ਕੀ ਬਣਦਾ ਜਿੰਨਾ ਚਿਰ ਔਗਣ ਨਾ ਅੰਦਰੋਂ ਛੱਡੀਏ।
ਸੁਧ ਕਵਨ ਪਰ ਹੋਏ ਬੋ।
ਅਸੀਂ ਤਾਂ ਇਹ ਪੁੱਛਦੇ ਹਾਂ ਵੀ ਤੀਰਥਾਂ ਤੇ ਨਹਾਉਣੇ ਕਰਕੇ ਜੇ ਕਿਸੇ ਨੂੰ ਤੀਰਥ ਯਾਤਰਾ ਜਾਓ, ਸੁੱਧ ਕਵਨ ਪਰ ਹੋਏਗੋ, ਕਿਹੜੇ ਸਾਧਨ ਕਰਕੇ ਪਰ ਵਿਸ਼ੇਸ਼ ਕਰਕੇ ਸੁੱਧ ਹੋਵੇਗਾ?
ਸੁਚ ਕੁੰਚਰ ਬਿਧ ਵਿਵਹਾਰ।
ਜੇ ਤੁਹਾਡੀ ਸੁੱਚ ਮੈਂ ਤਾਂ ਇਹੋ ਜਿਹੀ ਹੈ ਨਾ, ਕਹਿੰਦੇ ਕੁੰਚਰ ਬਿਧ ਵਿਵਹਾਰ, ਜਿਵੇਂ ਹਾਥੀ ਦੇ ਤਾਈਂ ਇਸ਼ਨਾਨ ਕਰਾ ਦਈਏ ਗੰਗਾ ਜਲ 'ਚ, ਸਾਬਣ ਮਲ ਮਲ ਕੇ, ਦਹੀਂ ਮਲ ਮਲ ਕੇ, ਫੇਰ ਬਾਹਰ ਕੱਢ ਦਈਏ, ਬਾਹਰ ਨਿਕਲ ਕੇ ਸੁੰਡ ਨਾਲ ਖੇਹ ਪਾਉਣ ਲੱਗ ਜਾਂਦਾ, ਉਹਦੀ ਇਹ ਹਾਲਤ ਹੈ। ਜਿਸ ਪ੍ਰਕਾਰ ਦਾ ਸੁੱਚਾ ਕੀਤਾ ਕੁੰਚਰ ਹਾਥੀ ਨੂੰ, ਅਤੇ ਫੇਰ ਉਹਨੂੰ ਖੇਹ ਪਾ ਲਈ ਆਪਦੇ ਸਿਰ ਦੇ ਉੱਤੇ ਆਪਦੇ ਸੁੰਡ ਨਾਲ ਹੀ। ਇਸੇ ਪ੍ਰਕਾਰ ਦੀ ਵਿਧੀ ਦਾ ਵਿਹਾਰ ਹੋਇਆ ਨਾ। ਜੇ ਕੋਈ ਤੀਰਥ ਯਾਤਰਾ ਕਰਕੇ ਸੁੱਧ ਮੰਨ ਲਵੇ, ਪਾਪ ਕਮਾਇਆ ਪਰੇ ਪੰਚਾਂ ਕੇ ਬਸਰੇ, ਤੀਰਥ ਨਹਾਇ ਕਹੇ ਸਭ ਉਤਰੇ, ਬਹੁਰ ਕਮਾਵੇ ਹੋਏ ਨਿਸੰਕ, ਜਮਪੁਰ ਬਾਅਦ ਖਰੇ ਕਲੰਕ। ਜਮਾਂ ਦੀ ਪੁਰੀ ਚ ਕਲੰਕ ਦੇ ਬੰਨੇ ਖਰੇ ਲਿਜਾਏ ਜਾਣਗੇ। ਇਉਂ ਕਿਹੜੀ ਸੁੱਚੀ ਮੰਨੀ ਹੈ ਤੁਸੀਂ? ਇਸ ਪ੍ਰਕਾਰ ਦੀ ਵਿਧੀ ਦੇ ਵਿਹਾਰ ਕਰਕੇ ਫਿਰ ਸੁੱਚਮ ਸਮਝਦੇ ਹੋ, ਹੰਕਾਰ ਕਰਦੇ ਹੋ। ਤੀਰਥ ਬਾਕਾ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਮੇਫਲ ਜਾਤੇ ਜਿਉ ਕੁੰਚਰ ਇਸਨਾਨ। ਇਹੋ ਜਿਹਾ ਵਿਹਾਰ ਹੀ ਹੈ ਨਾ ਵਿਧੀ ਜਿਹੜੀ ਤੁਹਾਡੀ ਹੈ।
ਰਵ ਪ੍ਰਗਾਸ ਰਜਨੀ ਜਥਾ ਗਤ।
ਫੇਰ ਮਹਾਰਾਜ ਸੁੱਧ ਕਿਵੇਂ ਹੁੰਦਾ ਹੈ? ਫੇਰ ਪੜੋ ਅਗਲੀ ਤੁਕ ਪਰਮ ਪਾਰਸ।
ਪਰਮ ਪਰਸ ਗੁਰ ਭੇਟੀਐ।
ਪਰਮ ਪਾਰਸ ਇੱਥੇ ਪਰਸ ਹੈ ਨਾ, ਲੋਹੇ ਨੂੰ ਸੋਨਾ ਬਣਾ ਸਕਦਾ ਅੱਠਾਂ ਧਾਤਾਂ ਨੂੰ, ਪਰ ਪਰਮ ਵੱਡੇ ਪਾਰਸ ਤੋਂ ਵੀ ਗੁਰੂ ਮਹਾਰਾਜ ਸਾਹਿਬ ਹੋਣਗੇ ਪਰਸਣ ਤੋਂ, ਜੇ ਉਹ ਭੇਟੀਆ ਮਿਲ ਜਾਣ।
ਪੂਰਬ ਲਿਖਤ ਲਿਲਾਟ।
ਪੂਰਬਲੇ ਜਨਮਾਂ ਦੀ ਲਿਖਤ ਲੇਖ ਮੱਥੇ ਤੇ ਲਿਖਿਆ ਹੋਇਆ ਹੋਵੇ, ਉਹਦੇ ਲਿਖਤ ਅਨੁਸਾਰ।
ਉਨ ਮਨ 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 ਹੀ ਮਿਲੇ।
ਫੇਰ ਭਗਤ ਜੁਗਤ ਮਤ ਸਤ ਕਰੀ, ਪਰਮੇਸ਼ਰ ਦੀ ਭਗਤੀ ਦੇ ਜੁਗਤ ਹੋਵੇ, ਮਤ ਬੁੱਧੀ ਅੰਦਰ ਸਤ ਨਿਸ਼ਚਾ ਗੁਰੂ ਸਾਹਿਬ ਦੇ ਉਪਦੇਸ਼ ਤੇ ਕੀਤਾ ਹੋਵੇ।
ਭ੍ਰਮ ਬੰਧਨ ਕਾਟ ਵਿਕਾਰ।
ਗੁਰੂ ਮਹਾਰਾਜ ਸਾਹਿਬ ਫਿਰ ਸੋਈ ਬਸ ਰਸ ਮਨ ਮਿਲੇ, ਸੋਈ ਗੁਰੂ ਦਾ ਨਾਮ ਜਿਹੜਾ ਮਨ 'ਚ ਵਸ ਗਿਆ ਹੋਵੇ, ਰਸ ਪ੍ਰੇਮ ਹੋ ਗਿਆ ਹੋਵੇ ਅੰਦਰ, ਮਨ ਮਹਾਰਾਜ ਦੇ Simran 'ਚ ਮਿਲ ਗਿਆ ਹੋਵੇ।
ਗੁਣ ਨਿਰਗੁਣ ਏਕ ਵਿਚਾਰ।
ਗੁਣ ਸਰਗੁਣ ਸਰੂਪ ਵਿੱਚ ਤੇ ਨਿਰਗੁਣ ਸਰੂਪ ਵਿੱਚ ਇੱਕੋ ਹੀ ਵਿਚਾਰ ਹੋਵੇ ਕਿ ਨਿਰਗੁਣ ਸਰਗੁਣ ਆਪੇ ਸੋਈ, ਇਹ ਵਿਚਾਰ ਹੋ ਜਾਵੇ। ਸਰਗੁਣ ਸਰੂਪ ਵੀ ਆਪ ਹੀ ਧਾਰਦਾ ਹੈ ਅਤੇ ਨਿਰਗੁਣ ਸਰੂਪ ਵੀ ਆਪ ਹੈ, ਇਹ ਵਿਚਾਰ ਹੋਵੇ। ਫੇਰ ਤੂੰ ਕਰਨੀ ਜਿਹਨੇ ਪੜੋ।
ਰਵ ਪ੍ਰਗਾਸ ਰਜਨੀ ਜਥਾ ਗਤ।
ਪਰਮ ਪਾਰਸ ਗੁਰ ਭੇਟੀਐ ਪੂਰਬ ਲਿਖਤ ਲਲਾਟ। ਪਰਮ ਪਾਰਸ ਰੂਪ ਗੁਰੂ ਸਾਹਿਬ ਜਦੋਂ ਮਿਲ ਜਾਣ ਵੱਡੇ, ਪੂਰਬਲੇ ਮੱਥੇ ਦੇ ਲੇਖ ਲਿਖੇ ਹੋਣ, ਉਨ ਮਨ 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 ਹੀ ਮਿਲੇ। ਉਨ ਮਨ ਉਹਨਾਂ ਦਾ ਮਨ, ਮਨ ਮੰਨਣ ਚ ਗੁਰੂ ਸਾਹਿਬ ਦੇ ਸ਼ਬਦ ਵਿੱਚ, ਮਨ ਸਿਰੋਮਣੀ ਪਰਮੇਸ਼ਰ ਵਿੱਚ, ਉਨ ਮਨ ਉਲਟ ਕੇ ਮਨ, ਉਨ ਮਨ ਤੁਰਿਆ ਪਦ ਦੁਆਰਾ ਮਨ ਮੰਨਣ ਚ ਲੱਗਾ ਹੋਇਆ ਮਨ ਹੀ ਸਿਰੋਮਣੀ ਪਰਮੇਸ਼ਰ ਚ ਮਿਲ ਜਾਂਦਾ ਹੈ। ਛੁਟਕਤ
ਛੁਟਕਤ ਬਜਰ ਕਪਾਟ।
ਉਦੋਂ ਬਜਰ ਪੰਜਾਂ ਕੋਸਾਂ ਦੇ ਜਿਹੜੇ ਸੱਤਾਂ ਧਾਤਾਂ ਵਰਗੀ ਕਰੜੇ ਤਖਤੇ ਹਨ, ਆਸਾਂ ਦੇਸਾਂ ਦੇ ਕਪਾੜ ਤਖਤੇ, ਇਹ ਛੁਟਕਤ ਖੁੱਲ ਜਾਂਦੇ ਹਨ। ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਉਸ ਦਾ ਜਿਵੇਂ ਆਪ ਤੋਂ ਤੁਕਾ ਉਵੇਂ ਪੜ੍ਹਦੇ ਹੋ ਜਿੱਥੋਂ ਰਹਿੰਦੀਆਂ ਹਨ।
ਰਵ ਪ੍ਰਗਾਸ ਰਜਨੀ ਜਥਾ ਗਤ।
ਜਿਸ ਪ੍ਰਕਾਰ ਸੂਰਜ ਦੇ ਪ੍ਰਕਾਸ਼ ਕਰਕੇ ਰਜਨੀ ਰਾਤ ਜਥਾ ਜੈਸੇ ਗਤ ਨਾਸ ਹੋ ਜਾਂਦੀ ਹੈ, ਐ ਵਾਹਿਗੁਰੂ ਦੇ ਅਪਰੋਖ ਗਿਆਨ ਰੂਪੀ ਸੂਰਜ ਦੇ ਚੜ੍ਹਨੇ ਕਰਕੇ ਅਵਿਦਿਆ ਰੂਪੀ ਰਾਤ ਜਿਸ ਪ੍ਰਕਾਰ ਗਤ ਨਾਸ ਹੋ ਜਾਂਦੀ ਹੈ।
ਜਾਣਤ ਸਭ ਸੰਸਾਰ।
ਇਸ ਗੱਲ ਨੂੰ ਸਾਰਾ ਸੰਸਾਰ ਹੀ ਭਾਈ ਜਾਣਦਾ ਹੈ, ਜਾਣ ਲਈਦਾ ਕਿ ਸਾਰੇ ਸੰਸਾਰ 'ਚ ਪਰਮੇਸ਼ਵਰੀ ਹੈ ਆਪ।
ਪਾਰਸ ਮਾਨੋ ਤਾਂਬੋ ਛੋਏ,
ਪਾਰਸ ਰੂਪ ਗੁਰੂ ਦੇ ਨਾਲ ਮੰਨਣਾ ਕਰੋ, ਤਾਂਬੇ ਦੀ ਨਿਆਈ ਜਦੋਂ ਜਗਿਆਸੂ ਦਾ ਚਿੱਤ ਛੋਹ ਜਾਂਦਾ ਹੈ, ਸੋਨਾ ਹੁੰਦਿਆਂ ਵਾਰ ਦੇਰ ਨਹੀਂ ਲੱਗਦੀ, ਇਵੇਂ ਕਣਕ ਸੁੱਧ ਬ੍ਰਹਮ ਰੂਪ ਹੋ ਜਾਂਦਾ, ਫਿਰ ਦੇਰ ਨਹੀਂ ਲੱਗਦੀ।
ਕਨਕ ਹੋਤ ਨਹੀਂ ਬਾਰ।
ਐਸੇ ਗੁਰੂ ਸਾਹਿਬ ਜੀ ਹਨ।
ਪਰਮ ਪਰਸ ਗੁਰ ਭੇਟੀਐ,
ਇੱਥੇ ਪਰਸੀ ਹੈ ਨਾ ਪਾਠ ਸਾਰਿਆਂ ਦੇ, ਪਰਮ ਪਰਸ ਗੁਰ ਭੇਟੀਐ, ਪਾਰਸ ਤੋਂ ਵੀ ਵੱਡੇ ਪਰਸਨ ਤੋਂ ਗੁਰੂ ਸਾਹਿਬ ਜਦੋਂ ਭੇਟੀਆ ਮਿਲ ਜਾਂਦੇ ਐ।
ਪੂਰਬ ਲਿਖਤ ਲਿਲਾਟ।
ਪੂਰਬਲੇ ਲੇਖਾਂ ਦੇ ਮੱਥੇ ਤੇ ਲੇਖ ਲਿਖਿਆ ਅਨੁਸਾਰ
ਉਨ ਮਨ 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 ਹੀ ਮਿਲੇ,
ਉਹਨਾਂ ਦਾ ਮਨ ਉਲਟ ਕਰਕੇ ਮਨ ਸਿਰੋਮਣੀ ਦੇ ਮੰਤਰ ਵਿੱਚ ਮਿਲ ਜਾਂਦਾ ਹੈ ਹੀ ਨਿਸ਼ਚੇ ਕਰਕੇ।
ਛੁਟਕਤ ਬਜਰ ਕਪਾਟ।
ਉਸ ਵੇਲੇ ਛੁੱਟ ਜਾਂਦੇ ਆ ਬੱਜਰ ਪੰਜਾਂ ਕੋਸਾਂ ਦੇ ਕਪਾੜ ਤਖਤੇ।
ਭਗਤ ਜੁਗਤ ਮਤ ਸਤ ਕਰੀ,
ਇਸ ਪ੍ਰਕਾਰ ਭਗਤੀ ਦੀ ਜੁਗਤੀ ਦੁਆਰਾ ਜਿਨ੍ਹਾਂ ਨੂੰ ਮਤੀ ਬੁੱਧੀ ਵਿੱਚ ਸਤ ਨਿਸ਼ਚੈ ਕੀਤਾ ਹੈ ਗੁਰੂ ਸਾਹਿਬ ਦੇ ਉਪਦੇਸ਼ ਨੂੰ,
ਭ੍ਰਮ ਬੰਧਨ ਕਾਟ ਵਿਕਾਰ।
ਉਹਨਾਂ ਦੇ ਭਰਮ ਦੇ ਬੰਧਨ ਵੀ ਕੱਟ ਦਿੱਤੇ ਮਹਾਰਾਜ ਨੇ, ਵਕਾਰ ਕਾਮ ਆਦਿਕ ਵੀ ਮੇਟ ਦਿੱਤੇ।
ਸੋਈ ਬਸ ਰਸ ਮਨ ਮਿਲੇ,
ਸੋਈ ਗੁਰਮੰਤਰ ਰੂਪ ਹੋ ਕੇ ਜਦੋਂ ਹਿਰਦੇ 'ਚ ਵਸੇ, ਉਹਦੇ ਕਰਕੇ ਰਸ ਪ੍ਰੇਮ ਪੈਦਾ ਹੋਇਆ। ਜਿਸ ਵੇਲੇ ਪ੍ਰੇਮ ਕਰਕੇ ਮਨ ਦੇ ਨਾਲ ਮਿਲ ਗਿਆ,
ਗੁਣ ਨਿਰਗੁਣ ਏਕ ਵਿਚਾਰ।
ਉਦੋਂ ਨਿਰਗੁਣ ਸਰੂਪ ਮਹਾਰਾਜ ਦਾ ਤੇ ਸਰਗੁਣ ਸਰੂਪ ਇੱਕੋ ਹੀ ਰੂਪ ਹੈ। ਨਿਰਗੁਣ ਸਰਗੁਣ ਆਪੇ ਸੋਈ ਇੱਕ ਵਿਚਾਰ ਹੋ ਗਈ।
ਅਨਕ ਜਤਨ ਨਿਗ੍ਰਹਿ ਕੀਏ,
ਇਸ ਕਰਕੇ ਅਸੀਂ ਤਾਂ ਗੁਰਮਤਿ ਦੁਆਰਾ ਭਾਵ ਭਗਤੀ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ। ਜਿਹੜੇ ਵੇਦ ਸ਼ਾਸਤਰਾਂ ਦੇ ਅਨੇਕਾਂ ਯਤਨ ਕਰਨੇ ਕਰਕੇ, ਨਿਗ੍ਰਹਿ ਘਰਾਂ ਤੋਂ ਰਹਿਤ ਹੋਣੇ ਕਰਕੇ, ਨਿਗ੍ਰਹਿ ਹਠ ਕਰਕੇ, ਇੰਦਰੀਆਂ ਦੇ ਰੋਕਣੇ ਕਰਕੇ,
ਟਾਰੀ ਨਾ ਟਰੈ ਭ੍ਰਮ ਫਾਸ।
ਇਉਂ ਭਰਮ ਦੀ ਫਾਹੀ ਕਿਸੇ ਪ੍ਰਕਾਰ ਟਾਲੀ ਹੋਈ ਟਲਦੀ ਨਹੀਂ ਹੈ।
ਪ੍ਰੇਮ ਭਗਤ ਨਹੀਂ ਊਪਜੈ,
ਇਹ ਨਾਲੇ ਇਹਨਾਂ ਕਰਮਾਂ ਦੇ ਵਿੱਚ ਫਸਣੇ ਕਰਕੇ ਵਾਹਿਗੁਰੂ ਦੀ ਪ੍ਰੇਮਾ ਭਗਤੀ ਨਹੀਂ ਪੈਦਾ ਹੁੰਦੀ।
ਤਾਤੇ ਰਵਿਦਾਸ ਉਦਾਸ।
ਇਸ ਕਰਕੇ ਰਵਿਦਾਸ ਜੀ ਕਹਿੰਦੇ ਮੈਂ ਕਰਮਾਂ ਤੋਂ ਉਦਾਸ ਹਾਂ, ਪਰਮੇਸ਼ਰ ਦੇ ਨਾਮ ਦੀ ਓਟ ਹੈ। ਨਾਮ ਤੋਂ ਬਿਨਾਂ ਕਰਮਾਂ ਦੀ ਉਪਾਸਨਾ ਕਰਕੇ ਪ੍ਰਾਪਤੀ ਨਹੀਂ ਹੁੰਦੀ। ਸੋ ਮਹਾਰਾਜ ਸਾਹਿਬ ਦੇ ਨਾਮ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਉਸ ਨਾਮ ਨੂੰ ਅਸੀਂ ਪ੍ਰੇਮਾ ਭਗਤੀ ਦੁਆਰਾ ਗੁਰਾਂ ਦੁਆਰਾ ਪ੍ਰਾਪਤ ਕੀਤਾ ਹੈ। ਇੱਥੇ ਮਹਾਰਾਜ ਜੀ ਨੇ ਗੌੜੀ ਰਾਗ ਦੀ ਭਗਤ ਬਾਣੀ ਰਵਿਦਾਸ ਜੀ ਦੀ ਅਸ਼ਟਪਦੀ ਲਿਖ ਕੇ ਸਮਾਪਤੀ ਕੀਤੀ ਹੈ ਸੱਚੇ ਪਾਤਸ਼ਾਹ ਜੀ ਨੇ।
ਅਨਕ ਜਤਨ ਨਿਗ੍ਰਹਿ
ਕੀਏ ਟਾਰੀ ਨਾ ਟਰੈ ਭਰਮ ਫਾਸ।
ਟਾਰੀ ਨਾ ਟਰੈ ਭ੍ਰਮ ਫਾਸ।
ਪ੍ਰੇਮ ਭਗਤ ਨਹੀਂ ਊਪਜੈ, ਤਾ ਤੇ ਰਵਿਦਾਸ।
ਭਗਤ ਨਹੀਂ ਉਪਜੈ, ਤੇ ਰਵਿਦਾਸ ਉਦਾਸ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।